ਜੋ ਜਿਵੇਂ ਅਖਬਾਰ ਚ ਸਾਰਿਆਂ ਨੇ ਪੜਿਆ ਹੀ ਆ ਕਿ ਪੰਜਾਬ ਸਰਕਾਰ ਦਾ ਭਗਵੰਤ ਮਾਨ ਦੀ ਚੀਫ ਮਿਨਿਸਟਰੀ ਦਾ ਹਾਲ ਵੇਖ ਲੋ ਕਿ ਪਿਛਲੇ 2 ਸਾਲਾਂ ਤੋਂ ਲਗਭਗ ਸਾਡੇ ਇਥੋਂ ਮਾਝੇ ਦੇ ਵਜ਼ੀਰ ਨੇ ਕੁਲਦੀਪ ਧਾਲੀਵਾਲ ਸਾਹਿਬ ਉਹਨਾਂ ਨੂੰ ਇੱਕ ਮਹਿਕਮਾ ਦਿੱਤਾ ਸੀ ਪ੍ਰਸ਼ਾਸਨਿਕ ਸੁਧਾਰ ਦਾ ਐਡਮਿਨਿਸਟ੍ਰੇਟਿਵ ਰਿਸਪੌਂਸ ਦਾ ਤੇ ਉਹ ਆਪ ਕੇ ਆਪ ਨੂੰ ਉਸ ਮਹਿਕਮੇ ਦੇ ਵਜ਼ੀਰ ਸਮਝੀ ਗਏ ਆ ਮਗਰ ਅੱਜ ਉਹ ਅਸਲੀਅਤ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਵਿਭਾਗ ਲੋਟ ਹੀ ਨਹੀਂ ਹੋਇਆ ਸੀ ਸਰਕਾਰ 'ਚ ਉਹ ਵਿਭਾਗ ਐਗਜ਼ਿਸਟ ਹੀ ਨਹੀਂ ਕਰਦਾ ਸੀ ਅੱਜ ਜਾ ਕੇ ਗਵਰਨਰ ਸਾਹਿਬ ਤੋਂ ਸਾਈਨ ਕਰਾਏ ਔਰ ਸਾਈਨ ਕਰਾ ਕੇ ਆਰਡਰ ਦਿੱਤੇ ਗਏ ਆ ਕਿ ਇਹ ਵੀ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵੀ ਇੱਕ ਵਿਭਾਗ ਹੈ ਮੈਂ ਪੁੱਛਣਾ ਚਾਹੁੰਦਾ ਹਾਂ ਹਾਲੀਆ ਸਾਹਿਬ ਨੂੰ ਕਿ 20 ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਵਿਭਾਗ ਦੇ ਵਜ਼ੀਰ ਜੀ ਦੇ ਉਹਦੀ ਕਿਹੜੀ ਮੀਟਿੰਗ ਹੋਈ ਕਿਹੜੇ ਅਫਸਰ ਸੱਦੇ ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਪੜਾ ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕਿਆ ਹੋਵੇ ਇਸ ਲਈ ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ ਤੇ ਫਿਰ ਮਹਿਕਮਾ ਚਲਾਉਣਾ ਕਿਹੜਾ ਔਰ ਅੱਜ ਇਹ ਸਾਰੀ ਗੱਲ ਦੀ ਪੂਰ ਗਵਰਨਰ ਸਾਹਿਬ ਦੇ ਹੁਕਮਾਰਾਈ ਅੱਜ ਇਹ ਸਭ ਨੇ ਆਈ ਹੈ ਲੋਕਾਂ ਦੇ ਕਿ ਵਜ਼ੀਰ ਸਾਹਿਬ ਆਪ ਦੇ ਆਪ ਨੂੰ ਦੋ ਤਿੰਨ ਵਿਭਾਗਿਆਂ ਦੇ ਵਜ਼ੀਰ ਸਮਝੀ ਗਏ ਅਸਲ 'ਚ ਤਾਂ ਵਿਭਾਗਾਂ ਸੀ ਕੋਈ ਨਹੀਂ ਸਰਕਾਰ 'ਚ ਹੀ ਵਿਭਾਗ ਨਹੀਂ ਸੀ ਹੁਣ ਵਿਭਾਗਾਂ ਬਣਿਆ ਹੁਣ ਵੇਖੋ ਕੀ ਚੰਦ ਚਾੜਦੇ ਆ ਵੈਸੇ ਤਾਂ ਹਾਲਾਤ ਜੋ ਪੰਜਾਬ ਦੇ ਬਦਲਾਅ ਦੇ ਨਾਂ ਤੇ ਬਣਿਆ ਪੌਣੇ 4 ਲੱਖ ਕਰੋੜ ਦਾ ਕਰਜ਼ਾ ਹੀ ਪੰਜਾਬ ਹੋ ਗਿਆ ਪਿੰਡਾਂ 'ਚ ਜੋ ਹਾਲਾਤ ਨੇ ਨਾ ਟਵਲਪੜ ਦੇ ਕੋਈ ਪੈਸੇ ਆਉਂਦੇ ਆ ਨਰੇਕਾ ਦੇ ਪੈਸੇ ਆ ਕੇ ਕੋਈ ਫਾਈਨੈਂਸ ਕਮਿਸ਼ਨ ਦੇ ਆ ਕੇ ਬਸ ਉਹੀ ਹੈ ਸਰਕਾਰਾਂ ਵੱਲੋਂ ਤਾਂ ਕੋਈ ਗਰਾਂਟ ਨਹੀਂ ਆਈ ਪੰਜਾਬ ਸਰਕਾਰ ਤੋਂ ਨਾ ਸੜਕਾਂ ਦਾ ਕੋਈ ਸੁਧਾਰ ਹੋ ਰਿਹਾ ਇਸ ਲਈ ਜੋ ਇਹ ਹਾਲਾਤ ਪੰਜਾਬ ਦੇ ਬਣੇ ਆ ਵੈਦ ਚੀਫ ਮਿਨਿਸਟਰ ਜਿਹੜਾ ਮਹਿਕਮੇ ਅਲੋਟ ਕਰਦੇ ਆ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲੇ ਮਹਿਕਮਾ ਹੀ ਨਹੀਂ ਤੇ ਤੁਸੀਂ ਆਪ ਲਾ ਲਓ ਸਾਹਬ ਕੀ ਸਰਕਾਰ ਕਿਵੇਂ ਇੱਥੇ ਪੰਜਾਬ ਦੀ ਰਬ ਆਸਰੀ ਜਲ ਰਹੀ ਹੈ ਸਰਕਾਰ ਦਾ ਉਹ ਦੀ ਕੋਈ ਚੀਜ਼ ਨਹੀਂ ਔਰ ਇਸੇ ਲਈ ਲੋਕ ਅਜਿ ਤਰਾ ਤਰਾ ਕਰ ਰਹੇ ਆ